ਕੀ ਨਾਮ ਆਪਣਾ ਕੀ ਕਟਾ ਪਤਰੀ ਮੈਂ ਸੰਦੀਪ ਪਤਰੀ ਸ਼ਾਖਾ ਪ੍ਰਬੰਧਕ ਪੰਜਾਬ ਐਂਡ ਸਿੰਧ ਬੈਂਕ ਗਾਂਦੀਆਂ ਤੇ ਇੱਥੇ ਇੱਕ ਅਣਪਛਾਤੇ ਨੌਜਵਾਨ ਨੇ ਰਾਤ ਦੇ 12 ਵਜੇ ਤੇਲ ਸੁੱਟ ਕੇ ਬ੍ਰਾਂਚ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ ਜ ਜਿਹਦੇ ਚੋਂ ناکਾਮਯਾਬ ਹੋਇਆ 12-12 ਬ੍ਰਾਂਚ ਨੂੰ ਨੁਕਸਾਨ ਹੋਇਆ ਇਸ ਬਰਬੰਦੀ ਹਾਲ ਕਾਇਨ ਚਾਰਜ ਨੂੰ ਜਿਹੜੇ ਇੱਥੇ ਲੋਕਲ ਅਥਾਰਟੀ ਹੈ ਥਾਣੇ ਤੇ ਰਿਪੋਰਟ ਕਰ ਦਿੱਤੀ ਗਈ ਹੈ ਉਹ ਮੌਕੇ ਤੇ ਆ ਕੇ ਚੈੱਕ ਕਰਕੇ ਗਏ ਆ ਤੇ ਅਸੀਂ ਉਹਨਾਂ ਨੂੰ ਐਪਲੀਕੇਸ਼ਨ ਦੇ ਦਿੱਤੀ ਹੈ ਕਿ ਇਹਨੂੰ ਸ਼ਿਕਾਇਤ ਨੂੰ ਦਰਜ ਕੀਤਾ ਜਾਏ ਤੇ ਇਹਦੇ ਤੇ ਕਾਰਵਾਈ ਕੀਤੀ ਜਾਵੇ। ਐਸਾ ਕਿ ਗਾਰਡ ਵਗੈਰਾ ਜਿਹੜਾ ਰਾਤ ਨੂੰ अवेलेबल ਨਹੀਂ ਹੁੰਦਾ ਕੋਈ ਦਾ? ਗਾਰਡ ব্রাঞ্চ ਦਾ ਉਦੋਂ ਤੱਕ ਹੀ ਹੁੰਦਾ ਜਦੋਂ ਤੱਕ ব্রাঞ্চ ਖੁੱਲੀ ਰਹਿੰਦੀ ਹੈ। ਜਦੋਂ ব্রাঞ্চ ਬੰਦ ਹੁੰਦੀ ਹੈ ਉਹ ਚਲਾ ਜਾਂਦਾ। ਤੇ ਸਰ ਰਾਤ ਦੇ ਗਾਰਡ ਦੇ ਲਈ ਕੋਈ ਟੈਂਪੋਰਰੀ ਜਾਂ ਦੀ ਕੋਈ ਗੱਲਾਂ ਕਿ ਫਿਊਚਰ ਦੇ ਵਿੱਚ ਕੋਈ ਬਾਤਾਂ ਤੋਂ ਕੋਈ ਇਸਤਰੀ ਦੀ ਦਰਖਾਸਤ ਦਿੱਤੀ ਗਈ ਹੈ ਉਹ ਅਥਾਰਟੀ ਨਾਲ? ਮੈਂ ਅਥਾਰਟੀ ਨੂੰ ਦਰਖਾਸਤ ਕਰਦਾ ਹਾਂਗਾ। ਜੀ ਕੁਛ ਇਦਾਂ ਦਾ ਹੈਗਾ ਤੇ ਥੋਟੀ ਨੂੰ ਕਹਾਂ ਕਿ ਇਸ ਬਾਰੇ ਸੋਚਿਆ ਜਾਏ। ਸਤਿ ਸ਼੍ਰੀ ਅਕਾਲ ਜੀ ਦੀ ਦਾਫੀ ਵਾਰਦਾਤ ਹੋਈ ਹੈ ਇਹਦੇ ਵਿੱਚ ਕਿੰਨਾ ਕੁ ਨੁਕਸਾਨ ਬੈਂਕ ਦਾ ਹੋਇਆ ਹੈ? ਬੈਂਕ ਦਾ ਕਾਫੀ ਨੁਕਸਾਨ ਹੋਣ ਤੋਂ ਬਚ ਗਿਆ ਬਾਰ-ਬਾਰ ਦਾ ਨੁਕਸਾਨ ਹੋਇਆ ਹੈ। ਬੋਰਡ ਨੂੰ ਅੱਗ ਲੱਗੀ ਵਾਇਰਸ ਨੂੰ ਲੱਗੀ ਹੈ ਸ਼ਟਰ ਨੂੰ ਲੱਗੀ ਹੈ। ਤੇ ਅੰਦਰੋਂ ਠੀਕ ਹੈ ਅੰਦਰੋਂ ਕੋਈ ਨੁਕਸਾਨ ਨਹੀਂ ਹੋਇਆ। ਸਰ ਕੋਈ ਕਿਸੇ ਤਰ੍ਹਾਂ ਦੇ ਕਿਸੇ ਸ਼ੱਕ ਹੁੰਦਾ ਹੈ ਵਾਰਦਾਤ ਦੀ? ਵਾਰਦਾਤ ਦੇ ਬ੍ਰਾਂਚ ਚਿੱਤੇ ਕਦੀ ਕਿਸੇ ਨਾਲ ਕੋਈ ਸ਼ੰਕਾ ਦਾ ਨਹੀਂ ਸ਼ੱਕ ਦਾ ਦੇਖਿਆ ਜਾ ਰਿਹਾ ਕਿ ਕਿਸੇ ਨਾਲ ਕੋਈ ਲੜਾਈ ਚੱਲ ਰਿਹਾ ਸੀਗਾ। ਪਤਾ ਨਹੀਂ ਕੀ ਕਾਰਨ ਰਿਹਾ ਹੈ ਕੀ ਸੋਚ ਰਹੀ ਹੈ ਪਿੱਛੇ ਦੇ। ਕੋਈ ਸੀਸੀਟੀਵੀ ਫੁਟੇਜ ਦੇ ਵਿੱਚ ਸਰ ਉਹ ਵਿਅਕਤੀ ਦਾ ਕੋ ਚਿਹਰਾ ਵਗੈਰਾ ਦਿਖਾਈ ਦਿੱਤਾ? ਨਹੀਂ ਨਹੀਂ ਉਹ ਲਗਾ ਆਪਣੇ ਆਪ ਨੂੰ ਕਵਰ ਕੀਤਾ ਹੋਇਆ ਹੈ ਤੇ ਅਨਪਛਾਤਾ ਨਹੀਂ ਪਤਾ ਲੱਗਾ।